ਦੇਖ ਮੈਂ ਤਾਂ ਆ ਬੈਠਾ ਭਾਈ, ਕਿਸੇ ਪਾਸੇ ਜਾਣ ਜੋਗਾ ਨਹੀਂ। ਦੇਖ ਹੁਣ ਤਾਂ ਤੁਹਾਨੂੰ ਹੱਲ ਕਰਨਾ ਪਊਗਾ।
ਦੱਸ ਮੈਂ ਹੁਣ ਕੀ ਹੱਲ ਕਰ ਦਵਾਂ? ਜਾਂ ਤੈਨੂੰ ਪਹਿਲਾਂ ਹੀ ਕਿਹਾ ਤੀ ਵੀ ਭਾਈ ਤੇਰੀਆਂ ਅੱਖਾਂ ਸਮਰਾ ਦਾਂਗੇ, ਤੂੰ ਤਾਂ ਕਿਹਾ ਮੇਰੇ ਪੈਸੇ ਦੇ ਪੂਰੇ ਕਰਕੇ, ਨਾਲੇ ਵਿਆਜ ਵੀ ਦੇ। ਹੁਣ ਤਾਂ ਮੈਂ ਵਿਆਜ ਸਮੇਤ ਦੇਤੇ ਤੀ ਤੇਰੇ। ਹੁਣ ਦੱਸ ਤੂੰ ਕੀ ਭਾਲਦਾ? ਹੁਣ ਮੈਨੂੰ ਕੀ ਪਤਾ ਤੂੰ ਕਿਹਨੂੰ ਫੜਾਇਆ ਆ।
ਹੁਣ ਫਿਰ ਹੁਣ ਤਾਂ ਹੱਲ ਤਾਂ ਕਰਨਾ ਪਊ ਪੰਮੀਏ, ਜੇ ਐਂ ਬੈਠਾ ਰਿਹਾ ਨਿਗਾਹ ਮਗਰੋਂ ਵਗ ਜੂ ਮੇਰੀ ਤਾਂ।
ਹੁਣ ਦੱਸ ਮੈਂ ਹੱਲ ਕੀ ਕਰਾਂ? ਜੇ ਮੇਰੇ ਲਵੇ ਪੈਸੇ ਹੁੰਦੇ ਤਾਂ ਤਾਂ ਮੈਂ ਤੇਰਾ ਕੋਈ ਹੱਲ ਕਰਦੀ।
ਪੈਸੇ ਨੂੰ ਤੇਰੇ ਲਵੇ ਪੰਮੀਏ ਪੈਸੇ ਨਹੀਂ, ਕਿਉਂ ਪਖੰਡ ਕਰਦੀਆਂ? ਕੁੱਤੇ ਰਾਜ ਰਾਜ ਜਾਂਦੇ ਨੇ ਤੇਰੇ।
ਫਿਰ ਮੈਂ ਤੇਤੋਂ ਕਾਹਤੇ ਫੜਦੀ, ਤੇਤੋਂ ਕਾਹਤੇ ਕਹਾਂਦੀ? ਤੂੰ ਤਾਂ ਜਦੇ ਆ ਕੇ ਬੋਲਣ ਲੱਗ ਗਿਆ ਕਿ ਮੇਰੇ ਪੈਸੇ ਦੇ ਵਿਆਜ ਸਮੇਤ।
ਉਹ ਤਾਂ ਚੱਲ ਕੋਈ ਧਾਰ ਸੁਧਾਰ ਹੋ ਜਾਂਦੀ ਆ, ਮਾੜਾ ਮੋਟਾ ਕੋਈ ਕਾਰੋਬਾਰ ਬੰਦਾ ਕਰਦਾ ਹੈ। ਹੁਣ ਐ ਤਾਂ ਨਹੀਂ ਵੀ ਤੇਰੇ ਕੋਲ ਹੈ ਨਹੀਂ ਕੁਛ।
ਚੱਲ ਠੀਕ ਆ,
ਪੁੰਨ ਦਾ ਕੰਮ ਹੈ ਇਹ, ਮੈਂ ਤੈਨੂੰ ਦੱਸਾਂ ਗੱਲ।
ਬਸ ਵੀ ਕਰ ਹੁਣ, ਬੋਲੀ ਨਾ ਜਾ, ਬਹੂ ਕੀ ਕਹੂਗੀ ਵੀ ਭਾਈ ਇਹਦਾ ਬਣਾ ਕੇ ਵੀ ਨਹੀਂ ਰੱਖਦਾ ਕਿਸੇ ਨਾਲ। ਕੋਈ ਨਾ, ਜਦ ਮੇਰੇ ਕੋਲ ਪੈਸੇ ਹੋਏ ਮੈਂ ਤੇਰੀ ਅੱਖਾਂ ਬਣਵਾ ਦੂੰਗੀ। ਰੋਟੀ ਖਾਈ ਜਾ, ਜਿੱਥੇ ਮੈਨੂੰ ਮਿਲਦੀ ਉੱਥੇ ਤੂੰ ਖਾ ਲਾ। ਮੈਂ ਤੇ ਨਹੀਂ ਇੰਨਾ ਬੋਲ ਹੁੰਦਾ ਹੈਗਾ, ਤੂੰ ਤਾਂ ਜ਼ਿਆਦਾ ਹੀ ਅੱਜ ਸਵੇਰ ਦਾ ਮੇਰਾ ਸਿਰ ਚੱਕਿਆ ਪਿਆ।
ਕੀ ਸਿਰ ਚੱਕਿਆ ਭਾਈ, ਇਹ ਤਾਂ ਦੇਖ ਕਰਨਾ ਪਊਗਾ ਹੱਲ।
ਤੇ ਨਵਾਂ ਸਿਆਪਾ ਸੜਿਆ, ਕੀ ਕਰੀਏ?
ਉਹ ਕਿੱਧਰ ਆਉਂਦਾ ਓਏ? ਉਹ ਬਾਬੇ, ਕਿੱਧਰ ਚੱਕਵੇਂ ਪੈਰੇ ਜੇ ਭੱਜਿਆ ਜਾਣਾ?
ਬਸ ਚਾਚਾ ਕੀ ਦੱਸਾਂ ਤੈਨੂੰ, ਕੰਮ 'ਚ ਜਾ ਕੇ ਸੀ ਮਾੜਾ ਜਿਹਾ ਤੱਕ।
ਕੀ? ਅੱਛਾ।
ਹੋਰ
ਓਏ, ਰੌਲਾ ਜਿਹਾ ਵਾਲਾ ਹੀ ਪਈ ਜਾਂਦਾ ਸੀ ਘਰੇ, ਕੀ ਗੱਲ ਹੋ ਗਈ?
ਰੌਲਾ ਤਾਂ ਚਾਚਾ ਹੁਣ ਤੈਨੂੰ ਕੀ ਦੱਸਾਂ, ਤੈਥੋਂ ਕੀ ਉੱਲਾ। ਮੇਰਾ ਮਾਮਾ ਆਇਆ ਅੱਜ ਸਵੇਰ ਦਾ, ਉਹ ਸਾਨੂੰ ਉਦੋਂ ਪਿੱਛੇ ਜੇ ਕੰਮ ਜਾ ਪੈ ਗਿਆ ਸੀਗਾ।
ਅੱਛਾ।
ਮਾਮੇ ਤੋਂ ਕਿਤੇ ਮੇਰੀ ਮਾਂ ਨੇ ਭਾਈ ਔਖੇ ਟਾਈਮ 'ਚ ਵੀਹ ਹਜ਼ਾਰ ਰੁਪਇਆ ਫੜ ਲਿਆ। ਉਹ ਟਾਈਮ ਲੰਘ ਗਿਆ ਸਾਲ ਵਾਂਗੂ, ਹੁਣ ਅੱਜ ਪੈਸੇ ਲੈਣ ਆ ਗਿਆ ਸੀਗਾ ਉਹ। ਚੱਲ ਭਾਈ ਪੈਸੇ ਹੈਗੇ ਸੀ, ਦੇ ਵੀ ਦਿੱਤੇ ਅਸੀਂ। ਉਹੀ ਗੱਲ, ਇੱਕ ਤਾਂ ਉਹਨੂੰ ਅੱਖਾਂ ਤੋਂ ਦੀਂਦਾ ਨਹੀਂ ਹੈਗਾ ਮਾਮੇ ਨੂੰ ਚੰਗੀ ਤਰ੍ਹਾਂ।
ਠੀਕ ਆ। ਕਿਉਂ, ਕੀ ਹੋ ਗਿਆ ਉਹਨੂੰ ਓਏ?
ਉਹਦਾ ਆਪਰੇਸ਼ਨ ਜਿਹਾ ਹੋਇਆ ਸੀਗਾ, ਉਹ ਲੈਂਜ ਗਲਤ ਮਲਤ ਜੇ ਪਾਤੇ ਉਹਨਾਂ ਨੇ ਡਾਕਟਰਾਂ ਨੇ।
ਅੱਛਾ। ਅੱਛਾ ਅੱਛਾ, ਹਾਂ ਕਰਾਈ ਸੀ ਨਿਗਾਹ ਜੀ ਉਹਨੇ, ਠੀਕ ਆ।
ਹਾਂ, ਕਹਿੰਦਾ ਗਲਤ ਜੇ ਪਾਤੀ, ਨਿਗਾਹ ਸਹੀ ਹੋਈ ਨਹੀਂ। ਹੁਣ ਕਹਿੰਦਾ ਭਾਈ ਚਾਰ ਪੈਸੇ ਵੱਧ ਲੱਗਣਗੇ। ਮੈਂ ਸੋਚਿਆ ਵੀ ਭੈਣ ਨੂੰ ਪੈਸੇ ਦਿੱਤੇ ਹੋਏ ਨੇ, ਵੀ ਪੈਸੇ ਫੜ ਲਿਆ ਮੈਂ।
ਹੂੰ। ਅੱਛਾ।
ਆ ਗਿਆ, ਪੈਸੇ ਵੀ ਦੇਤੇ ਸਾਂ, ਗਿਣ ਕੇ ਰੁਪਏ ਦਿੱਤੇ, ਪਰ ਦੀਂਦਾ ਨਹੀਂ ਸੀ ਭਾਈ। ਚੱਲ ਉਹਨੇ ਗੁੱਛਾ ਜਿਹਾ ਕਰਕੇ ਗੀਜੇ 'ਚ ਪਾ ਲਏ। ਹੁਣ ਤੂੰ ਆਪ ਦੇਖ ਲੈ ਵੀ ਮੇਰਾ ਮਾਮਾ, ਆਪਾਂ ਮਾਮੇ ਨਾਲ ਧੋਖਾਧੜੀ ਥੋੜੀ ਕਰਾਂਗੇ ਚਾਚਾ, ਹਨਾ?
ਨਾ ਨਾ, ਨਹੀਂ ਧੋਖੇ ਦਾ ਮਤਲਬ ਸਮਝਿਆ ਨਹੀਂ ਮੈਂ।
ਮਤਲਬ ਇਹ ਹੋ ਗਈ ਗੱਲ, ਅਸੀਂ ਜਦੋਂ ਪੈਸੇ ਦੇਤੇ ਇਸ ਤਰ੍ਹਾਂ ਅਸੀਂ ਚੱਲ ਵੀ ਦੁਪਹਿਰ ਹੋ ਗਈ, ਚੱਲ ਅਸੀਂ ਆਪਾਂ ਉਹਦੇ ਕਮਰੇ 'ਚ ਪੈ ਜਾਂਦੇ ਹਾਂ।
ਹਾਂ। ਹਾਂ।
ਮਾਮੇ ਨੇ ਤਾਂ ਅੱਖ 'ਚ ਬਚਾ ਕੇ ਬਾਹਰ ਆ ਗਿਆ ਕਿਸੇ ਨੂੰ ਮਿਲਣ, ਵੀ ਮੈਂ ਕਿਸੇ ਤੋਂ ਗਿਣਾ ਕੇ ਲਿਆਉਣਾ, ਪੈਸੇ ਵੀ ਪੂਰੇ ਨੇ। ਜੇ ਤੈਨੂੰ ਪਤਾ ਮੇਰਾ ਮਾਮਾ ਕਿਹੋ ਜਿਹਾ ਦਿਲ 'ਚ ਬੇਈਮਾਨੀ ਆ ਨਾ।
ਅੱਛਾ। ਉਹ ਪਹਿਲੇ ਦਿਨ ਤੇ ਹੀ ਆ ਜਾ ਤਾਂ।
ਓਏ ਹੋਰ ਉਹ ਪਤਾ ਨਹੀਂ ਕੌਣ ਇਹੋ ਜਿਹਾ ਉਹਨੂੰ ਬੰਦਾ ਮਿਲਿਆ, ਪਤਾ ਨਹੀਂ ਜਨਾਨੀ ਮਿਲੀ, ਉਹ ਤਾਂ ਕਹਿੰਦਾ ਜਨਾਨੀ ਨੂੰ ਮਿਲੀ ਹੈ।
ਹਾਂ।
ਕਹਿੰਦਾ ਭਾਈ ਮੈਂ ਉਹਨੂੰ ਕਿਹਾ, ਸਾਡੇ ਲਈ ਬਹਾਨਾ ਲਾਉਂ ਸੀ ਜਿਹੜਾ, ਕਹਿੰਦਾ ਮੈਂ ਤਾਂ ਪੈਸੇ ਤੜਾਉਣ ਗਿਆ ਸੀਗਾ ਵੀ ਚੱਲ ਬੱਸ ਤੇ ਜਾਊਂਗਾ, ਪੈਸੇ ਟੁੱਟੇ ਮਿਲ ਜਾਣਗੇ।
ਅੱਛਾ।
ਉਹ ਕਿਤੇ ਉਸੇ ਕੁੜੀ ਨੇ ਭਾਈ ਪੈਸੇ ਆਪਦੇ ਲਵੇ ਰੱਖ ਲਏ, ਉਹਨੂੰ ਦੋ ਹਜ਼ਾਰ ਰੁਪਏ ਉਹਦੇ ਹੱਥੇ ਧਰਤਾ ਹੈ। ਜਦੋਂ ਉਹ ਕੁੜੀ ਨੇ ਕਿਹਾ ਵੀ ਵੀਹ ਹਜ਼ਾਰ ਨਹੀਂ ਹੈਗਾ ਇਹ, ਇਹਦਾ ਦੋ ਹਜ਼ਾਰ ਰੁਪਈਆ।
ਅੱਛਾ। ਹਾਂ। ਹਾਂ।
ਬਸ ਫਿਰ ਉਹ ਤਾਂ ਆ ਗਿਆ ਚੜ੍ਹ ਕੇ। ਉਹ ਹਾਲ ਸਾਡੇ ਨਾਲ ਕਰਿਆ ਜਿਹੜਾ ਨਾ ਕਰਨਾ ਹੋਵੇ। ਕਿਤੇ ਤਾਂ ਮਾਮੇ ਨੂੰ ਇਹ ਚੀਜ਼ ਸੋਚਣੀ ਚਾਹੀਦੀ ਸੀ ਵੀ ਮੇਰੀ ਭੈਣ ਦਾ ਘਰ ਆ, ਮੈਂ ਜਲੂਸ ਕੱਢਦਾ, ਆਂਢੀ ਗੁਆਂਢੀਆਂ ਤੱਕ ਗੱਲ ਜਾਊਗੀ, ਪਤਾ ਲੱਗੂਗਾ।
ਅੱਗੇ ਨਾ ਪਿੱਛੇ ਨਾ ਕਰੀ ਕਹਿ, ਹੁਣ ਅਸੀਂ ਬੇਈਮਾਨਾ ਕਰਾਂਗੇ ਭਲਾ?
ਬੇਈਮਾਨਾ ਕਰਾਂਗੇ।
ਊਂ ਹੀ ਪਾਗਲ ਹੈਗਾ।
ਉਹ ਬਾਹਲਾ ਜਲੂਸ ਕੱਢਿਆ।
ਸੱਟ ਸੁੱਟ ਲਏ ਹੋਣਗੇ ਪਹਿਲਾਂ ਦੱਸ, ਤੂੰ ਬਾਹਰ ਕੀ ਬੜੇਵੇਂ ਲੈਣ ਜਾਨਾਗਾ?
ਜਾਂ ਤਾਂ ਮਾਮਾ ਸੱਟ ਲਏ ਹੋਣਗੇ, ਜਾਂ ਜਿੱਥੇ ਤੱਕ ਮੈਨੂੰ ਲੱਗਦਾ ਉਹ ਕਹਿੰਦਾ ਕੋਈ ਕੁੜੀ ਹੈ, ਉਹ ਜਿਹੜੀ ਆਪਣੀ ਗੁਆਂਢੀ ਦੀ ਕੁੜੀ ਹੈ ਪ੍ਰੀਤੋ, ਮੈਨੂੰ ਤਾਂ ਉਹਤੇ ਸ਼ੱਕ ਹੈ।
ਹਾਂ। ਐਵੇਂ ਨਹੀਂ ਉਹ ਕਿਸੇ ਦਾ ਨਾਂ ਲੈਂਦੇ ਹੁੰਦੇ।
ਪਰ ਮਾ
ਚੱਲ ਠੀਕ ਆ, ਵੱਖਰੀ ਗੱਲ ਆ ਵੀ ਘਰ ਦੇ ਹਾਲਾਤ ਮਾੜੇ ਆ, ਪਰ ਐਵੇਂ ਬਿਨਾਂ ਦੇਖੇ ਪਰਖੇ ਨਹੀਂ ਕਹਿੰਦੇ ਹੁੰਦੇ ਗੇ।
ਐਂ ਤਾਂ ਗੱਲ ਚਾਚਾ ਤੇਰੀ ਠੀਕ ਹੈ, ਚੱਲ ਐਂ ਤਾਂ ਆਪਾਂ ਜਮਾ ਇਲਜ਼ਾਮ ਹੀ ਲਾਉਂਦੇ ਵਿਚਾਰੀ ਤੇ। ਚੱਲ ਆਪਣੇ ਘਰੇ ਆ ਜਾਂਦੀ ਆ, ਕਦੇ ਦਾਲ ਲਈ ਕਦੇ ਸ਼ੱਕਰ ਲਈ ਹਨਾ, ਲੈ ਜਾਂਦੀ ਹੈ ਨਾ, ਭੋਲੀ ਹੈ।
ਹਾਂ, ਉਹ ਤਾਂ
ਪਰ ਕਿਤੇ ਨਾ ਕਿਤੇ ਫਿਰ ਸ਼ੱਕ ਜਾਂਦੀ ਹੈ ਨਾ, ਜਦੋਂ ਉਹ ਕਹਿੰਦਾ ਉਹੀ ਟੱਕਰੀ ਸੀ ਮੈਨੂੰ।
ਉਹਨੂੰ ਕੀ ਪਤਾ ਕਿ ਵੀ ਉਹ ਜਾਣਦਾ ਉਹਨੂੰ।
ਜਾਣਦਾ ਕਾਹਨੂੰ ਐ, ਉਹ ਤਾਂ ਕਹਿੰਦਾ ਵੀ ਕੋਈ ਕੁੜੀ ਟੱਕਰੀ ਸੀਗੀ, ਅਸੀਂ ਅੰਦਾਜ਼ਾ ਲਾ ਲਿਆ ਵੀ ਕਿਹੋ ਜਿਹੀ ਸੀ, ਕਹਿੰਦਾ ਖਾਸਾ ਜਿਹਾ ਬੋਲਦੀ ਸੀਗੀ।
ਹਾਂ,
ਮਾਂ ਭਾਈ ਗੇੜੇ 'ਚ ਕੱਢਦੀ ਆ ਸੜਕਾਂ ਤੇ, ਉਹੀ ਫਿਰਦੀ ਰਹਿੰਦੀ ਆ, ਉਹੀ ਟੱਕਰ ਗਈ ਹੋਊਗੀ।
ਪਰ ਹੋ ਵੀ ਸਕਦਾ ਹੈ ਤਾਂ ਸੱਚ ਹੀ ਸੱਚ ਆ, ਕੁਛ ਕਹਿ ਵੀ ਨਹੀਂ ਸਕਦੇ, ਪਰ ਬਿਨਾਂ ਬਿਨਾਂ ਦੇਖੇ ਪਰਖੇ ਦਾ ਕਹਿਣ ਦਾ ਹੱਕ ਹੀ ਨਹੀਂ ਹੈਗਾ ਹਨਾ।
ਹੂੰ, ਕਹਿ ਵੀ ਨਹੀਂ ਸਕਦੇ ਨਾ।
ਚੱਲ ਕੋਈ ਨਾ, ਉਹਨੂੰ ਕਹ ਯਾਦ ਕਰ ਲਾ।
ਮੇਰੀ ਮਾਂ ਤੇ ਲਾਪਰੀ ਤੇ ਘਰੇ ਜਾ ਕੇ ਆਈਆਂ ਸੀਗੀਆਂ, ਘਰੋਂ ਆ ਕੇ ਜਿੰਦਾ ਜਿੰਦਾ ਲੱਗਿਆ ਪਿਆ ਕਿ ਫਰਾਰ ਆ ਘਰੋਂ। ਮਾਂ ਭਾਈ ਕੀ ਕਹਿ ਸਕਦੇ ਆ, ਘਰ ਵਾਲਾ ਅਮਲੀ ਐ, ਖਬਰ ਭੁੱਕੀ ਪੱਕੀ ਲੈਣ ਚੜ ਗਏ ਹੁਣ ਕਿਸੇ ਪਾਸੇ ਹਨਾ।
ਅੱਛਾ, ਇਹ ਵੀ ਹੋ ਸਕਦਾ ਭਾਈ, ਕੰਮ ਤਾਂ ਕਰਦਾ ਨਹੀਂ ਉਹ।
ਹੂੰ, ਡੱਕਾ ਨਹੀਂ ਤੋੜਦਾ।
ਚੱਲ ਇੱਕ ਮੈਂ ਤੁਹਾਨੂੰ ਦੱਸਦਾ ਯਾਰ, ਜੇ ਪੈਸੇ ਉਹਨੇ ਰੱਖੇ ਵੀ ਹੋਏ ਤਾਂ ਪੁੰਨ ਦਾ ਕੰਮ ਹੀ ਆ ਯਾਰ।
ਹਾਂ ਹਾਂ ਹੈਂ
ਦਾਲ ਰੋਟੀ ਤਾਂ ਵਧੀਆ ਖਾਂਦੇ ਹੋ ਜਾਣਗੇ ਚਾਰ ਦਿਨ, ਨਹੀਂ ਤਾਂ ਉਹ ਬਿੱਜੂ ਜਾਂ ਕੰਜਰ ਦਾ ਕੁਛ ਕਰਦਾ ਨਹੀਂ ਧਰਦਾ ਨਹੀਂ, ਇਹਨੂੰ ਹੀ ਮਿਹਣੇ ਮਰੀ ਜਾਂਦਾ ਰਹਿੰਦਾ, ਕਿਤੇ ਕਿਤੋਂ ਲਿਆਉਂਦੀ ਆ, ਕਿਤੇ ਕਿਤੋਂ ਲਿਆਉਂਦੀ ਆ, ਕਿਤੇ ਇਧਰੋਂ ਸਾਡੇ ਕੰਨਿਓ ਫੜ ਕੇ ਲੈ ਜਾਂਦੀ ਆ ਵਿਚਾਰੀ। ਕਰੇ ਕੀ, ਘਰ ਦੇ ਹਾਲਾਤ ਉਹ ਹੈ ਥਾਂ ਤਾਂ ਪੁੰਨ ਹੀ ਆ ਓਏ।
ਹੂੰ, ਚੱਲ ਚਾਚਾ ਜੇ ਤਾਂ ਉਹ ਦਾਲ ਰੋਟੀ ਲੈ ਕੇ ਖਾਣਗੇ ਭਾਈ, ਆਟਾ ਊਟਾ ਲਿਆਉਣਗੇ ਤਾਂ ਤਾਂ ਠੀਕ ਹੈ। ਜੇ ਉਹੀ ਗੱਲ ਹੈ ਵੀ ਭੁੱਕੀ ਥਾਂ ਦੀ ਪੈਸੇ ਕੱਢਤੇ, ਫੇਰ ਭਾਈ ਉਹਨਾਂ ਦਾ ਵੀ ਨੁਕਸਾਨ ਹੈ ਜਾਂ ਸਾਡਾ ਵੀ ਨੁਕਸਾਨ ਹੈ ਕਿ ਨਹੀਂ?
ਚਲ
ਸਾਡਾ ਤਾਂ ਮਾਮੇ ਨਾਲ ਫਰਕ ਹੁਣ ਪਊਗੀ ਪਊਗਾ।
ਉਹ ਤਾਂ ਗੱਲ ਤੇਰੀ ਠੀਕ ਆ,
ਉਹ ਤਾਂ ਉਹਨੂੰ ਅੜ ਕੇ ਘਰੇ ਬਹਿ ਕਹਿੰਦਾ ਮੈਂ ਨਹੀਂ ਜਾਂਦਾ ਉਹਨਾਂ ਚਿਰ ਜਿੰਨਾ ਕਹਿੰਦਾ ਮੇਰੇ ਪੈਸੇ ਹੱਥ ਧਰ ਦੇ। ਹੁਣ ਉਹਨੂੰ ਕੀ ਸਮਝਾਈਏ, ਸਿਆਣਾ ਬੰਦਾ ਭਾਈ, ਉਹ ਤੋਂ ਅੱਖਾਂ ਤੋਂ ਨਹੀਂ ਦੀਂਦਾ ਹੈਗਾ, ਲਾਦ ਗਾਂ ਪਛਾਣਦੀ ਨੀ ਹੈਗੀ ਉਹਨੂੰ।
ਇਹ ਵੀ ਗੱਲ ਸਹੀ ਆ। ਚੱਲ ਭਾਈ ਦੇਣੇ ਪੈਣਗੇ ਫਿਰ ਤਾਂ ਉਹਨੂੰ ਪੈਸੇ, ਹੋਰ ਕੀ ਹੱਲ ਹੈਗਾ? ਪੈਸਿਆਂ ਦਾ ਤਾਂ ਹੱਲ ਕਰਨੀ ਪਊ ਅਗਲੇ ਦਾ।
ਹੂੰ,
ਅਕਸਰ ਘਟੇ ਤਾਂ ਤੁਹਾਡੇ ਘਰੇ ਆ ਨਾ, ਇੱਕ ਤਾਂ ਦੀਂਦਾ ਕੰਜਰ ਨੂੰ ਘੱਟ ਹੈਗਾ, ਆਪ ਫੜਾਇਆ ਆਉਂਦੇ ਮਰ ਜਾਂਦੇ ਉੱਥੇ ਜਾ ਕੇ ਵੀ ਆਹ ਚੱਕੋ ਭਾਈ ਪੈਸੇ ਆਪਦੇ ਤੁਹਾਡੇ ਆ ਗਏ, ਤੁਸੀਂ ਵੀ ਬਸ।
ਨਹੀਂ ਤਾਂ ਸਾਨੂੰ ਐ ਸੀ ਵੀ ਕਣਕ ਵੱਢ ਕੇ ਦੇ ਆਵਾਂਗੇ, ਵੀ ਚੱਲ ਹੋਰ ਖੜ ਜਾਂਦੇ ਮਹੀਨਾ। ਸਾਨੂੰ ਕੀ ਪਤਾ ਸੀ ਕਿ ਲੈਣ ਘਰੇ ਆ ਜਾਊਗਾ, ਉਹ ਤਾਂ ਘਰੇ ਆ ਗਿਆ। ਫਿਰ ਤੈਨੂੰ ਪਤਾ ਖਾਲੀ ਹੱਥ ਵੀ ਕਿੱਥੋਂ ਮੋੜਦੇ ਸੋਹਣੇ ਲੱਗਦੇ ਆ ਕਿ ਨਹੀਂ?
ਹੋਰ ਯਾਰ ਚੱਲ ਭਾਈ ਹੁਣ ਤਾਂ ਕੀ ਕਹਿ ਸਕਦੇ ਆ, ਜਾ ਆ
ਆ ਚੱਕਰ ਪੈ ਗਿਆ। ਚੱਲ ਮੈਨੂੰ ਜਾ ਆਉਂਦੇ ਚਾਚਾ ਹਨਾ, ਦੇਖਦੇ ਆ ਕੋਈ ਰਾਹ ਰੂਹ ਕਿਤੇ ਹੋਰ ਡੇਗਲੇ ਹੋਣਗੇ। ਮੈਂ ਕਿਹਾ ਚੱਲ ਗਲੀਆਂ 'ਚ ਗੇੜੇ ਕੱਢ ਕੇ ਦੇਖ ਲਾਂ ਭਾਈ, ਕੁਛ ਰਾਖ ਮਿਲ ਜਾਂਦਾ ਹੈ।
ਹੁਣ ਤਾਂ ਕੀ ਨੇ ਫਿਰ ਸਾਰੇ ਡਿੱਗਦੇ, ਫਿਰ ਦੋ ਹਜ਼ਾਰ ਵੀ ਨਹੀਂ ਸੀ ਬਚਦਾ।
ਇਹ ਵੀ ਗੱਲ ਤੇਰੀ ਸਿਆਣੀ ਹੈ।
ਪੈਸੇ ਤਾਂ ਉਹ ਕਿਸੇ ਨੂੰ ਫੜਾਇਆ ਆ ਬਸ, ਤੈਨੂੰ ਦੱਸਤਾ। ਜਾਂ ਲੁੱਚਾ ਗੱਲ ਘੋਲ ਘੂਲੇ ਵੀ ਮੈਂ ਆਪੇ ਇਹਨਾਂ ਦੇ ਸਿਰ ਦਸ ਦਸ ਵੀਹ ਹਜ਼ਾਰ ਰੁਪਇਆ ਘਟਦਾ ਹੋਊਗਾ ਨਿਗਾਹ ਨੂਗਾ ਬਣਾਉਣ ਕੰਨਿਓ, ਵੀ ਐਂ ਰੌਲਾ ਪਾ ਕੇ ਇਹਨਾਂ ਤੋਂ ਲੈ ਲੂੰਗਾ।
ਹਾਂ, ਹੋਰ ਲੈ ਲੂ ਹਨਾ, ਚਾਲ ਇਹ ਵੀ ਹੋ ਸਕਦੀ ਹੈ ਮਾਮੇ ਦੀ ਮੇਰੇ ਦੀ।
ਹਾਂ, ਬਹੁਤ ਛਾਤਰਾ, ਮੈਨੂੰ ਤਾਂ ਪਤਾ, ਤਾਂ ਹੀ ਤਾਂ ਮੇਰੀ ਬਣਦੀ ਨਹੀਂ ਉਹਦੇ ਨਾਲ।
ਹੂੰ ਹੂੰ ਹੂੰ,
ਇੱਥੇ ਵਿਆਹ ਵੀ ਆਇਆ ਸੀਗਾ, ਕਿਨਾਂ ਲੜ ਪਿਆ ਸੀ ਮੇਰੇ ਨਾਲ।
ਆਹੋ ਆਹੋ, ਹੈਗਾ ਤਾਂ ਹੈ ਜੀ ਉਹ ਬੋਲ ਪੜਾ ਲਿਆ।
ਹਾਂ, ਆਪਾਂ ਤਾਂ ਬੁਲਾਇਆ ਨਹੀਂ ਸੀ ਮੁੜ ਕੇ ਚੱਜ ਨਾਲ।
ਚੱਲ ਕੋਈ ਨਹੀਂ ਚਾਚਾ ਫਿਰ ਠੀਕ ਹੈ,
ਹੂੰ, ਚੰਗਾ ਭਾਈ,
ਦੇਖਦੇ ਹਾਂ ਕੀ ਬਣਦਾ ਫਿਰ।
ਚੱਲ ਮੈਨੂੰ ਦੱਸ ਦੀ ਚੰਗਾ ਜੇ ਮਿਲ ਗਏ ਤਾਂ।
ਹਾਂ ਹਾਂ ਚਾਚਾ ਕੋਈ ਨਹੀਂ ਕੋਈ ਨਹੀਂ, ਨਵੀਂ ਪੰਗਾ ਸਿਆਪਾ ਛੱਡ ਗਿਆ ਹੁਣ ਤਾਂ।
ਠੀਕ ਆ।
ਸ਼ੁਕਰ ਹੈ ਤੈ ਤਾਂ ਮਾਰਤੀ ਸਾਂਭਿਆ ਵਾ।
ਹਾਂ ਭਾਈ ਕੁੜੀਏ, ਸਤਿ ਸ੍ਰੀ ਅਕਾਲ ਪੁੱਤ, ਠੀਕ ਹੈ?
ਸਤਿ ਸ਼੍ਰੀ ਅਕਾਲ ਚਾਚਾ। ਆ ਜਾ ਆ ਜਾ, ਬਹਿ ਜਾ ਬਹਿ ਜਾ ਲੈ। ਹਾਂ ਠੀਕ ਆ ਮੈਂ ਤਾਂ।
ਬਸ ਭਾਈ ਬੈਠਣ ਦਾ ਟਾਈਮ ਨਹੀਂ ਪੁੱਤ ਹੈਗਾ, ਤੇ ਉਹ ਪਿਆ ਉੱਥੇ ਨਾਲੀ 'ਚ ਡਿੱਗਿਆ ਆਪਣੇ ਵਾਲਾ।
ਬੂ ਮੈਂ ਮਰ ਜਾ, ਬਹਿ ਜੇ ਬੇੜਾ ਦਾ ਕੰਜਰ ਦਾ। ਮੈਂ ਵੀ ਕਿਹਾ ਦੁਪਹਿਰ ਦਾ ਨਿਕਲਿਆ ਹੋਇਆ ਇਹ ਤੱਕ ਕਾਤੋਂ ਨਹੀਂ ਆਇਆ, ਦਾਰੂ ਪੀ ਪਿਆ।
ਪਤਾ ਨਹੀਂ ਦਾਰੂ ਹੀ ਪੀਤੀ ਉਹ, ਦੋ ਹੋਰ ਨੇ ਮਸਟੰਡੇ ਉਹਦੇ ਵਰਗੇ। ਜੇ ਕੱਲਾ ਹੁੰਦਾ ਤਾਂ ਮੈਂ ਚੱਕ ਲਿਆਉਂਦਾ ਉਹਨੂੰ।
ਓਏ ਨੀ ਮੈਂ ਮਰ ਜਾ, ਕੰਜਰ ਦਾ ਸਾਰਾ ਗੁੜ ਵੇਚਤਾ ਮੇਰਾ, ਸਾਰੇ ਪੈਸਿਆਂ ਦੀ ਪੀ ਗਿਆ ਹੋਣਾ ਦਾਰੂ। ਹੋਰ ਕੌਣ ਹੈ ਨਾਲ ਉਹਦੇ?
ਪਤਾ ਨਹੀਂ ਪੁੱਤ ਕੌਣ ਆ, ਬਾਹਰੋਂ ਹੀ ਆ ਮੈਨੂੰ ਲੱਗਦਾ। ਮੂੰਹ ਸਿਰ ਲਿਬੜਿਆ ਹੋਇਆ ਮੇਰੇ ਸਾਲਿਆਂ ਨੂੰ ਸ਼ਰਮ ਨਹੀਂ ਹੈ ਨਹੀਂ, ਉਹ ਪਿਆ ਡਿੱਗੇ ਡੱਕੇ ਹੋਏ।
ਮੈਂ ਤਾਂ ਰਹਿ ਗਈ ਐਵੇਂ ਗੁੜ ਇਕੱਠਾ ਕਰਕੇ ਪਲੇਗ ਜਾਣੇ ਨੂੰ ਹੋਣ ਦੇ ਘਰੇ।
ਮੈਂ ਕਿਹੜਾ ਹੁਣ ਇੱਧਰ ਆਉਂਦਾ ਸੀ, ਮੈਂ ਤਾਂ ਇੱਧਰੋਂ ਗੇੜਾ ਜਿਹਾ ਮਾਰ ਕੇ ਆਇਆ ਸੀਗਾ। ਤੇ ਸੱਚ ਇੱਕ ਹੋਰ ਗੱਲ ਦੱਸਾਂ, ਉਹ ਬਾਬੇ ਦਾ ਮਾਮਾ ਆਇਆ ਹੋਇਆਗਾ ਤੇ ਉਹਦੇ ਪੈਸੇ ਪੂਸੇ ਕੱਢ ਲਏ ਕਿਸੇ ਨੇ ਅਠਾਰਾਂ ਵੀਹ ਹਜ਼ਾਰ।
ਹਾਂ ਹਾਂ, ਬਾਬੇ ਦਾ ਮਾਮਾ?
ਹਾਂ, ਉਹਦੀ ਨਿਗਾਹ ਨੁਗਾ ਦਾ ਹੈ ਨਹੀਂ, ਨਿਗਾਹ ਉਹਦੀ ਖਤਮ ਹੋਈ ਵੀ ਆ, ਪਤਾ ਨਹੀਂ ਕੀ ਨੁਕਸ ਨਕਸ਼ ਪੈ ਗਿਆ, ਇਹਨਾਂ ਨੇ ਦੇਣੇ ਹੋਣਗੇ ਪੈਸੇ।
ਅੱਛਾ ਅੱਛਾ, ਮੈਂ ਤਾਂ ਵਿਚਾਰਾ ਕਦੇ ਕਦੇ ਦੇਖਿਆ ਨਹੀਂ ਕਹੇ ਜਿਹਾ ਉਹ।
ਤੇ ਹਾਂ ਆਹੀ ਮੈਂ ਕਹਿੰਦਾ ਪੁੱਤ ਤੈਂ ਤਾਂ ਨਹੀਂ ਦੇਖਿਆ ਹੋਣਾ, ਪਰ ਉਹ ਬਾਬੇ ਕਿ ਤੇਰਾ ਨਾਂ ਲਈ ਜਾਂਦੇ ਨਾ, ਕਹਿੰਦੇ ਪੈਸੇ ਉਹਨੇ ਕੱਢ ਲਏ।
ਹਾਂ ਹਾਂ, ਮੇਰਾ ਨਾਮ ਲਾਉਂਦੇ ਨੇ?
ਹਾਂ, ਮੈਨੂੰ ਗੁੱਸਾ ਤਾਂ ਬਥੇਰਾ ਆਇਆ ਸੀ ਗੱਲ ਕਰ ਫਿਰ।
ਉਹ ਕੰਜਰੀਆਂ ਦਾ ਬੇੜਾ ਬਹਿ ਜੇ, ਮੈਂ ਤਾਂ ਕਹਿੰਦੀ ਹਾਂ, ਕੱਖ ਨਾ ਰਹੇ ਘਰੇ। ਦੇਖ ਲੈ ਕਿੱਡੀਆਂ ਚਲਾਕ ਦੁਨੀਆ, ਮਨ ਕਰੇ ਲਕੋ ਕੇ ਆਪ ਨਾਮ ਮੇਰਾ ਲਾਤਾ। ਮੈਨੂੰ ਪਤਾ ਨਹੀਂ ਕਿਉਂ ਬਦਨਾਮ ਕਰਦੀਆਂ ਨੇ, ਸਾਰਾ ਪਿੰਡੇ ਮੇਰੇ ਬਾਅਦ ਪੈ ਰਹੇਗਾ ਵੀ ਦੱਸ ਮੈਂ ਤੁਹਾਡੇ ਘਰੋਂ ਕੁਛ ਚੱਕ ਕੇ ਲੈ ਕੇ ਜਾਂਦੀ ਆ ਟੌਂਡੀਓ।
ਕੀ ਪਤਾ ਪੁੱਤ। ਚੱਲ ਪੁੱਤ ਐ ਨਹੀਂ ਬੋਲਦੇ ਹੁੰਦੇ, ਉਹ ਤਾਂ ਜਿਹੇ ਜਿਹੀਆਂ ਹੈਗੀਆਂ ਬੋਲੀ ਜਾਂਦੀ ਆ। ਮੈਨੂੰ ਤਾਂ ਬਾਬਾ ਦੱਸ ਕੇ ਗਿਆਗਾ, ਨਹੀਂ ਉਹਨੇ ਤਾਂ ਕੁਛ ਕਹੇ ਨਹੀਂ ਮੈਨੂੰ, ਬੁੜੀਆਂ ਨੇ ਤਾਂ ਉਹਨਾਂ ਦੀਆਂ ਨੇ।
ਆ ਬਾਬੇ ਤਾਂ ਸਾਰੇ ਕੰਡੇ ਬੀਜੇ ਹੋਏ ਨੇ, ਇਹ ਤਾਂ ਬਾਬਾ ਜਨਾਨੀਆਂ ਤੋਂ ਵੀ ਟੱਪਿਆ ਪਿਆ ਕੰਜਰ। ਪਤਾ ਨਹੀਂ ਕਿਉਂ ਮੈਨੂੰ ਲੈ ਚੋਰ ਨਹੀਂ ਬਣਾਈ ਜਾਂਦਾ, ਇਹਨੇ ਤਾਂ ਮੈਂ ਗੁੱਤ ਨਹੀਂ ਪੱਟ ਕੇ ਆਉਣੀ ਆ। ਕਰੀ ਗਿਆ ਹੁਣ ਉਹ
ਚੱਲ ਗਿਆ ਤਾਂ ਘਰੇ ਹੋ ਭਾਈ, ਬਾਕੀ ਤੈਂ ਕੀ ਕਰਨਾਗਾ, ਜਦੋਂ ਤੈਨੂੰ ਕਿਹਾ ਮੂੰਹ ਤੇ ਕਹਿ ਦੀ। ਐ ਤਾਂ
ਕਰਨਾ ਕਿਉਂ ਨਹੀਂ ਚਾਚਾ, ਕੱਲ ਨੂੰ ਕੁਛ ਹੋਰ ਨਾਮ ਲਾਉਣਗੀਆਂ। ਉਂਗਲ ਤਾਂ ਉਹਨਾਂ ਨੇ ਲਾ ਕੇ ਤੋਰਿਆ ਹੋਊਗਾ, ਐਂ ਥੋੜੀ ਬੋਲਦਾ ਉਹ।
ਊਂ ਤਾਂ ਪੁੱਤ ਮੈਂ ਕਹਿਤਾ ਸੀ, ਮੈਂ ਬਿਨਾਂ ਦੇਖੇ ਪਰਖੇ ਅਗਲੇ ਨੂੰ ਨਹੀਂ ਕਹੀਦਾ ਹੁੰਦਾ। ਕਹਿੰਦਾ ਸਾਨੂੰ ਸ਼ੱਕ ਹੈ ਪੂਰਾ, ਉਸੇ ਨੇ ਕਰ ਚੱਕਿਆ ਬਸ।
ਦੱਸ ਕਰ ਲੋ ਭਲਾ ਦੁਨੀਆ ਦਾ। ਮੈਂ ਤਾਂ ਊਂ ਦੋ ਮਿੰਟ ਬਾਗ ਜਾਂਦੀ ਇਹਨਾਂ ਦੇ ਘਰੇ, ਇਹਨਾਂ ਨੂੰ ਤਾਂ ਐ ਵੀ ਇਹ ਤਾਂ ਊਂ ਦੂਰੀ ਫਿਰਦੀ ਹੈ ਕਿ ਇਹਦੇ ਕੋਲ ਕਿਹੜੇ ਕੁਛ ਹੈਗੇ ਆ। ਤੁਹਾਡੇ ਨਾਲੋਂ ਜ਼ਿਆਦੇ ਪੈਸੇ ਮੈਂ ਪੇਟੀ 'ਚ ਲੁਕੋਈ ਬੈਠੀ ਆ।
ਚੱਲ ਕੋਈ ਨਾ ਪੁੱਤ, ਐਵੇਂ ਨਹੀਂ ਕਿਸੇ ਦੇ ਮਗਰ ਲੱਗ ਕੇ ਕੁਛ ਕਹਿੰਦੇ ਹੁੰਦੇ, ਮਾਰੀ ਜਾਂਦੇ ਭਕਾਈ।
ਹਾਂ
ਜਦੋਂ ਘਰੇ ਆ ਕੇ ਕਿਹਾ ਫਿਰ ਗੱਲ ਕਰਨੀ ਤੂੰ।
ਉਹ ਤਾਂ ਦੱਸ ਮੈਂ ਰੱਬ ਦੀ ਮਾਰੀ ਹੋਈ ਆਂਗੀ। ਉਹ ਜੇ ਕੰਜਰ ਚੱਜ ਦਾ ਹੁੰਦਾ ਮੈਨੂੰ ਕਾਹਨੂੰ ਕਿਸੇ ਦੇ ਜਾਣਾ ਪੈਂਦਾ। ਉਹ ਪੇ ਡਿੱਗੇ ਹੁਣ, ਮੈਂ ਤਾਂ ਕੋਈ ਨਹੀਂ ਚੱਕ ਕੇ ਲਿਆਉਂਦੀ।
ਪੁੱਤ
ਮੈਂ ਤਾਂ ਕਹਿੰਦੀ ਆ ਕੁੱਤੇ ਮੂੰਹ ਚੱਟ ਚੱਟ ਕੇ ਜਾਣ ਉਹਦਾ ਟੌਂਡੇ ਦਾ।
ਇੱਥੇ ਇੱਕ ਮੁੰਡਾ ਹੋਰ ਕਹਿ ਦੂ ਕੋਈ ਹੈਗਾ ਤਾਂ ਘਰੇ ਚ ਆਪਣੇ, ਮੈਂ ਅਸੀਂ ਦੋ ਜਣੇ ਚੱਕ ਲਿਆਉਣੇ, ਹੋਰ ਕੀ ਆ।
ਕੋਈ ਨਹੀਂ ਹੈਗੇ ਚਾਚਾ, ਪੈ ਰਹਿਣ ਦੇ, ਉਹਨੂੰ ਲਿਆਉਣਾ ਨਹੀਂ। ਜਦੋਂ ਆਪੇ ਸੁਰਤ ਆਈ ਨਾ, ਕੁੱਤੇ ਨੇ ਮੁੱਤਿਆ ਮੂੰਹ ਮਾਂ ਤੇ ਫਿਰ ਲੱਗੂ ਪਤਾ ਉਹਨੂੰ।
ਚੱਲ ਕੁੱਤਿਆਂ ਦਾ ਤਾਂ ਸਰਜੂ ਭਾਈ, ਗੱਲ ਤਾਂ ਐ ਆ ਨਾ, ਇੱਥੇ ਹੋਰ ਬਥੇਰੇ ਕੁੱਤੇ ਆ ਜਿਹੜੇ ਦਾਰੂ ਇਹਦੇ ਵਾਂਗੂ ਪੀ ਕੇ ਡੱਫ ਲੈਂਦੇ ਨੇ, ਉੱਤੋਂ ਦੀ ਚੜਾ ਦੂ ਕੋਈ, ਲਾ ਕੱਢ ਕੇ ਪਰੇ ਕਰੂਗਾ।
ਹਾਏ ਮੈਂ ਤਾਂ ਕਹਿੰਦੀ ਹਾਂ ਲਾਤੜ ਜੇ ਕੋਈ ਕੰਜਰ ਨੂੰ ਉੱਥੇ ਹੀ ਮਾਰ ਜੇ। ਇੰਨਾ ਗੁੜ ਇਕੱਠਾ ਕਰਿਆ ਹੋਇਆ ਸੀਗਾ, ਦੱਸ ਮੈਂ ਹੁਣ ਮੈਂ ਮਰ ਜਾਉ, ਸਾਰੇ ਪੈਸੇ ਦੀ ਦਾਰੂ ਪੀ ਗਿਆ ਹੋਊਗਾ। ਪਲੇਗ ਦੇ ਜਾਣਾ ਉਹ ਫੜਨ ਦੇ ਘਰੇ ਉਹਨੂੰ। ਚਾਚਾ ਮੈਂ ਕੀ ਕਰਾਂ, ਚਾਹ ਬਣਾਉਣ ਨੂੰ ਗੁੜ ਵੀ ਨਹੀਂ ਹੈਗੇ ਘਰੇ, ਸਾਰਾ ਲੈ ਗਏ ਚੱਕ ਕੇ।
ਓਹੋ ਪੁੱਤ ਪਤਾ ਕੀ ਆ, ਜੇ ਉਹਨੂੰ ਕੁਛ ਹੋ ਗਿਆ ਨਾ ਦੁੱਖ ਤਾਂ ਤੈਨੂੰ ਹੀ ਆ ਮੇਰੇ ਧੀਏ। ਕੋਈ ਗੱਲ ਨਹੀਂ, ਪੈਸੇ ਤੈਨੂੰ ਮੈਂ ਦੇ ਜਾਣਾ, ਸੌ ਪੰਜਾਹ ਰੁਪਇਆ ਤੂੰ ਗੁੜ ਲਿਆ, ਐਵੇਂ ਨਹੀਂ ਪੁੱਠੀਆਂ ਗੱਲਾਂ ਕਰਦੇ ਹੁੰਦੇ।
ਚਾਚਾ ਐਂ ਕਰ, ਮੈਂ ਤਾਂ ਆਪ ਚਾਹ ਬਣਾਉਣੀ ਸੀਗੀ, ਐਂ ਕਰ ਦੇ ਦੇ ਡੇਢ ਸੌ, ਡੇਢ ਸੌ ਦਾ ਲਿਆਉਂਗੀ ਗੁੜ ਇਕੱਠਾ ਹੀ, ਐਵੇਂ ਫਿਰ ਮੰਗਣਾ ਪੈਂਦਾ ਲੋਕਾਂ ਨੂੰ।
ਹਾਂ ਡੇਢ ਸੌ ਤਾਂ ਮੈਨੂੰ ਪੰਜ ਸੌ ਹੀ ਆ ਪੁੱਤ ਮੇਰੇ ਕੋਲ ਆ, ਪੰਜ ਸੌ ਰੁਪਇਆ।
ਪੰਜ ਸੌ ਚੱਲ ਕੋਈ ਨਾ, ਮੈਂ ਖੁੱਲਾ ਕਰਾ ਕੇ ਦੇ ਜੂੰਗੀ ਤੈਨੂੰ, ਘਰੀ ਫੜਾਏ ਆਊਂ।
ਹਾਂ ਕੋਈ ਨਾ ਕੋਈ ਨਾ, ਤੂੰ ਡੰਗ ਸਾਰ।
ਹਾਂ ਬਹਿ ਜਾ ਬਹਿ ਜਾ, ਮੈਂ ਗੁੜ ਲਿਆਉਣੀ ਆ, ਚਾਹ ਪੀ ਕੇ ਵਗ ਜੀ।
ਤੇ ਜੇ ਕੋਈ ਭਾਈ ਮੈਨੂੰ ਮਿਲ ਗਿਆ ਫਿਰ ਮੈਂ ਚੱਕ ਲਿਆਉਣਾ ਉਹਨੂੰ ਰਾਹ ਚੋਂ।
ਕਾਹਨੂੰ ਉੱਥੇ।
ਜੇ ਤਾਂ ਲਿਆਉਣੇ ਚਾਚੇ ਲਿਆਈ, ਨਹੀਂ ਤਾਂ ਮੈਂ ਕਹਿੰਦੀ ਉਹਨੂੰ ਕੁੱਤੇ ਨੂੰ ਉੱਥੇ ਹੀ ਪਏ ਰਹਿਣ ਦੇ ਟੌਂਡਾ।
ਉਹ ਹੈ ਤਾਂ ਭਾਈ ਰੋਜ਼ ਦਾ ਕੰਮ ਆ, ਲੱਗਦਾ ਤਾਂ ਕੋਈ ਨਹੀਂ ਨਾਲ, ਨਹੀਂ ਤਾਂ ਅਗਲਾ ਦੇਖ ਕੇ ਲੰਘ ਜਾਂਦਾ ਵੀ ਇਹਦਾ ਤਾਂ ਰੋਜ਼ ਦਾ ਕੰਮ ਆ। ਕਿਤੇ ਕੱਲਾ ਕਹਿਰਾ ਹੋਵੇ ਤਾਂ ਬੰਦਾ ਕੋਈ ਚੱਕ ਲਿਆਵੇ, ਹੁਣ ਤਿੰਨ ਜਣਿਆਂ ਨੂੰ ਕੀ ਕਰਾਂ ਮੈਂ ਉੱਥੇ ਦੱਸ।
ਹੋਰ ਚਾਚਾ ਤੇਰੇ ਵਰਗੇ ਨਾ ਬੰਦੇ ਸਹੁੰ ਕਹਿੰਦੀ ਆ, ਸਹੁੰ ਲੱਗੇ ਘਰ ਘਰ ਹੁਣ। ਹੇ ਰੱਬਾ ਲੰਮੀ ਸਾਰੀ ਉਮਰ ਕਰੀ ਚਾਚੇ ਦੀ, ਹੋਰ ਬਰਕਤ ਪਾਈ ਇਹਦੀ ਕਮਾਈਆਂ 'ਚ।
ਚੱਲ ਠੀਕ ਆ, ਕੋਈ ਨਾ ਪੁੱਤ, ਚੱਲ ਕੋਈ ਨਾ ਕੋਈ ਨਾ ਪੁੱਤ, ਇਹ ਕੀ ਆ ਮੇਰੇ ਕੋਲ ਹੈਗੇ ਸੀ ਮੈਂ ਦੇ ਤੇ, ਤੂੰ ਲਿਆ ਜਿਹੜਾ ਕੁਛ ਲੈ ਕੇ ਆਉਣਾ ਖੰਡ ਚਾਹ ਵਗੈਰਾ।
ਵਿਚਾਰਾ ਪੰਜ ਸੌ ਰੁਪਇਆ ਦੇ ਗਿਆ ਲੈ। ਚੰਗਾ ਚਾਚਾ ਫਿਰ।
ਚੰਗਾ ਪੁੱਤ, ਦੇਖਦਾ ਮੈਂ ਜੇ ਮਿਲ ਗਿਆ ਕੋਈ ਚੱਕ ਲਿਆਉਂਗਾ, ਨਹੀਂ ਪਿਆ ਰਹਿਣ ਦੇ ਭਾਈ।
ਹਾਂ ਚੰਗਾ ਚੰਗਾ। ਚੱਲ ਸ਼ੁਕਰ ਹੈ ਪੰਜ ਸੌ ਰੁਪਇਆ ਤਾਂ ਬਣਿਆ, ਨਾਲੇ ਹੁਣ ਕਿਹੜੇ ਨੂੰ ਜ਼ਿਆਦਾ ਆਊਗਾ। ਮੈਂ ਨਹੀਂ ਦਿੰਦੀ ਹੁੰਦੀ ਹੈਗੀ, ਰੱਖ ਲੈਣੀ ਲੋੜ ਪੈ ਜਾਂਦੀ ਹੈ ਹਨਾ। ਉਹ ਤਾਂ ਟੌਂਡੇ ਨੂੰ ਬਣਨ ਦੇ ਘਰੇ, ਮੈਂ ਪੁੱਛਦੀ ਆ ਉਹਨੂੰ। ਹਰਾਮ ਜ਼ਿਆਦਾ ਸਾਰਾ ਗੁੜ ਵੇਚਦਾ ਦੱਸ। ਮੈਂ ਮਰ ਜਾ, ਦੋ ਮਲੰਗ ਕਿਹੜੇ ਨੇ ਨਾਲ ਇਹਨਾਂ ਦਾ ਕਰਨ ਦੇ ਪਤਾ, ਇਹਨਾਂ ਦੇ ਘਰੇ ਫੇਰ ਕੇ ਆਉਂਗੀ ਹੱਥ ਜਾ ਕੇ।
ਘਰੇ ਆ ਲਵਪ੍ਰੀਤ, ਉਹ ਬੈਠੀ ਆ ਲੈ ਸਾਹਮਣੇ।
ਆ ਜਾ ਚਾਚੀ, ਅੱਜ ਕਿਵੇਂ ਆ ਗਈ ਇਹ?
ਹੋਰ ਪੁੱਤ ਠੀਕ ਹੈ?
ਹੋਰ ਚਾਚੀ ਠੀਕ ਹੈ?
ਹਾਂ ਠੀਕ ਹੈ, ਮੈਂ ਤਾਂ ਗਾਹਾਂ ਲੰਘੀ ਜਾਂਦੀ ਸੀਗੀ, ਮੈਂ ਕਿਹਾ ਚੱਲ ਜਾਈ ਆਵਾਂ ਲਵਪ੍ਰੀਤ ਕੋਲੇ।
ਹਾਂ ਚੱਲ ਬਹੁਤ ਵਧੀਆ ਕਰਿਆ ਚਾਚੀ, ਆ ਗਈ ਲੰਘਦੀ ਟੱਪਦੀ। ਤੂੰ ਕਦੇ ਨਹੀਂ ਸਾਡਾ ਘਰ ਦੇਖਿਆ, ਪਤਾ ਨਹੀਂ ਕੀ ਗੱਲ ਹੈ, ਜਮੀ ਬਾਰ ਮੁਰਦੀ ਲੰਘ ਜਾਂਦੀ ਹੈ ਰੇਲ ਗੱਡੀ ਵਾਂਗੂ।
ਪੁੱਤ ਬਸ ਉਧਰ ਹੋਰ ਲੱਗਿਆ ਹੁੰਦਾ ਨਾ ਬਾਹਰ ਤੁਹਾਡਾ, ਤਾਂ ਕਰਕੇ ਹੁਣ ਮਾੜਾ ਜਿਹਾ ਮੈਨੂੰ ਖੁੱਲਾ ਲੱਗਿਆ ਮੈਂ ਆ ਗਈ।
ਇਹ ਤਾਂ ਅਸੀਂ ਨਾ ਲੋਕ ਇਹੋ ਜਿਹੇ ਨੇ, ਬਸ ਤੈਨੂੰ ਪਤਾ ਹੀ ਹੈ ਟਾਈਮ ਕਿਹੋ ਜਿਹਾ, ਤਾਂ ਡਾ ਕੇ ਰੱਖਦੇ ਆ ਬਾਹਰ, ਹੋਰ ਤਾਂ ਕੋਈ ਗੱਲ ਨਹੀਂ।
ਉਹ ਤਾਂ ਚੰਗਾ ਪੁੱਤ ਬਾਹਰ ਲਾ ਕੇ ਰੱਖੇ, ਮੈਂ ਤਾਂ ਆਪ ਕੁੰਡਾ ਲਾ ਕੇ ਰੱਖਦੀ ਆਂ ਅੰਦਰੋਂ।
ਹੂੰ ਨਾਲੇ ਕਹਿੰਦੇ ਚਾਚੀ ਬਾਹਰ ਲਾਉਣਾ ਦਿਨ ਦਿਹਾੜੇ ਮਾੜਾ ਹੁੰਦਾ ਕੁੜੇ, ਕੋਈ ਕਹਿ ਦਿੰਦੇ ਨੇ।
ਪੁੱਤ ਬਾਹਰ ਲਾਇਆ ਤਾਂ ਮਾੜਾ ਹੀ ਗਿਣਦੇ ਸੀ ਪਹਿਲਾਂ, ਪਰ ਹੁਣ ਜ਼ਮਾਨਾ ਨਹੀਂ ਹੈਗਾ, ਕੋਈ ਨਸ਼ੇੜੀ ਸਮਾਨ ਚੱਕ ਕੇ ਲੈ ਜੂ, ਫੇਰ ਕੀ ਕਰਾਂਗੇ?
ਹੂੰ ਚਾਚੀ ਨਸ਼ੇੜੀਆਂ ਨੇ ਤਾਂ ਖਾਧੀ ਕੜੀ ਆ, ਪ੍ਰੀਤੋਂ ਹੀ ਨੀ ਮਾਣ ਹੈਗੀ, ਬਿੰਦ ਕਵਾਦ ਆ ਜਾਂਦੀ ਹੈ ਗੇੜਾ ਖਾ ਕੇ।
ਹਾਂ ਕੁੜੇ ਕੁੜੇ ਉਹ ਤਾਂ ਕਿਸੇ ਦੇ ਊਂ ਹੀ ਨਹੀਂ ਆਉਂਦੀ, ਉਹ ਕਿਵੇਂ ਆ ਗਈ?
ਹੈ ਤੁਹਾਡੇ ਗਈ ਨੀ?
ਨਾ ਵੀ ਸਾਡੇ ਤਾਂ ਕਦੇ ਨਹੀਂ ਗਈ।
ਕਮਾਲ ਇਹ ਹੋ ਗਈ, ਉਹਨੇ ਤਾਂ ਪਿੰਡ 'ਚ ਕੋਈ ਇਹੋ ਜਿਹਾ ਘਰ ਹੈ ਹੀ ਨਹੀਂ ਜਿਹਦੇ ਸ਼ੱਕਰ ਖੰਡ ਤੇ ਗੁੜ ਮੰਗ ਕੇ ਇਕੱਠਾ ਨਾ ਕਰਿਆ ਹੋਵੇ।
ਹਾਂ
ਉਹ ਤਾਂ ਗੱਟੇ ਭਰੀ ਬੈਠੀ ਐ, ਕਦੇ ਜਾ ਕੇ ਦੇਖੀ ਉਹਨਾਂ ਦੇ ਘਰੇ ਤੂੰ।
ਨੀ ਮੈਂ ਮਰ ਜਾ,
ਜਿੰਨਾ ਹੋ ਸਕੇ ਉਹ ਤੋਂ ਦੂਰ ਰਿਹਾ ਕਰ, ਉਹ ਤਾਂ ਵੇਚਦੇ ਨੇ ਮੈਂ ਸੁਣਿਆ ਗੁੜ ਤੇ ਸ਼ੱਕਰ ਇਕੱਠੇ ਕਰ ਕਰ। ਹੋਰ ਹੋਰ ਉਹਦੇ ਘਰ ਵਾਲੇ ਨੂੰ ਭੁੱਕੀ ਕੌਣ ਲਿਆ ਕੇ ਦਿੰਦਾ, ਕਿੱਥੋਂ ਆਉਂਦੀ ਐ, ਕਮਾਉਂਦੇ ਤਾਂ ਹੈ ਨਹੀਂਗੇ।
ਆ ਇਕੱਠਾ ਕਰਕੇ। ਨੀ ਸੱਚੀ ਭਾਈਆਂ ਦਿਓ ਨੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਉਹ ਇਹ ਕੰਮ ਵੀ ਕਰਦੇ।
ਤੂੰ ਆਪੇ ਸਿਆਣੀ ਐ, ਬਾਟੀ ਬਾਟੀ ਖਾਂਦਾ ਐ। ਹੂੰ
ਦੇਖ ਲੋਕਾਂ ਦੀਆਂ ਸਕੀਮਾਂ, ਕਿਸੇ ਦੇ ਘਰੋਂ ਮੰਗ ਕੇ ਤੇ ਆਪ ਇਕੱਠੇ ਕਰਕੇ ਵੇਚਣੇ।
ਸਕੀਮਾਂ।
ਮੈਂ
ਹੂੰ ਵੀ ਤੂੰ ਸੋਹਣੀ ਸੁਨੱਖੀ ਐ, ਹੱਥ ਪੈਰ ਤੇਰੇ ਰੱਬ ਨੇ ਲਾਏ ਨੇ, ਤੂੰ ਕੋਈ ਕੰਮ ਕਰ ਲੈ।
ਹਾਂ ਪੁੱਤ, ਕਿਸੇ ਦੁਕਾਨ ਤੇ ਲੱਗ ਜੇ, ਕੱਪੜੇ ਵਾਲੀ ਤੇ ਲੱਗ ਜੇ, ਕਿਸੇ ਹੋਰ ਸਿਲਾਈ ਕਢਾਈ ਕਰਨ ਲੱਗ ਜੇ, ਤੇ ਹੱਥ ਨੂੰ ਸੂਟ ਸਿਉਂਦੇ ਤਾਂ ਦ- ਦੋ ਤਿੰਨ ਸੌ ਆ ਜਾਂਦਾਗਾ।
ਹਾਂ ਕੁਛ ਨੀ ਕਰਦੀ। ਹੂੰ ਆ ਮੇਰੀ ਸੱਸ ਤੇ ਮੇਰੇ ਘਰ ਵਾਲਾ ਤਾਂ ਮੈਨੂੰ ਬਹੁਤ ਗਾਲਾਂ ਦਿੰਦੇ ਨੇ ਕਿ ਤੂੰ ਉਹਨੂੰ ਬਾੜਿਆ ਨਾ ਕਰ।
ਹੂੰ।
ਹੁਣ ਮੈਂ ਕਿਹੜਾ ਉਹਨੂੰ ਜਾਣ ਕੇ ਵੜਦੀ ਆ ਚਾਚੀ, ਜਦੋਂ ਇੱਕ ਜ- ਦਿਨ ਚ ਤਿੰਨ ਤਿੰਨ ਗੇੜੇ ਦਿੰਦੀ ਆ, ਮੈਂ ਕੀ ਕਰਾਂ? ਜੇ ਮੈਂ ਜਵਾਬ ਦਿੱਤਾ ਦੇਖੀ ਐ ਕਰ ਲੂਗੀ, ਮੈਂ ਤਾਂ ਝੋਲੀ ਅੜਦੀ ਆ, ਜਿਹੜਾ ਮੈਨੂੰ ਜਵਾਬ ਦਿੰਦਾ ਨਾ ਉਹਦਾ ਬੇੜਾ ਡੁੱਬ ਜੇ।
ਹਾਂ ਹਾਂ, ਹਾਏ ਮੈਂ ਮਰ ਜਾ,
ਲੈ ਝੋਲੀਆਂ ਅੜ ਕੇ ਮੰਗਦੀ ਐ, ਇਹ ਤਾਂ ਮੰਗ ਤੇ ਵੀ ਨਹੀਂ ਕਰਦੇ ਲੱਛਣ।
ਛਿੱਤਰ ਲਾ ਲਿਆ ਕਰ, ਜਦੋਂ ਬੋਲ ਮਾਰੇ ਬੋਲੇ ਨਾ ਕਰ, ਆਪੇ ਖੜਕਾ ਕੇ ਮੁੜ ਜੂਗੀ।
ਚਾਚੀ ਜੀ ਤਾਂ ਮੇਰਾ ਵੀ ਬਥੇਰਾ ਕਰਦਾ ਹੈ ਵੀ ਮੈਂ ਦਿਨੇ ਜਿੰਦੇ ਕੁੰਡੇ ਕੱਢ ਕੇ ਰੱਖਾਂ, ਪਰ ਕੀ ਕਰਾਂ, ਤਰਸ ਆ ਜਾਂਦਾ। ਮੈਂ ਕਿਹਾ ਗਰੀਬਣੀ ਆ ਵਿਚਾਰੀ, ਚੱਲ ਕੋਈ ਗੱਲ ਨਹੀਂ, ਜੇ ਦੋ ਰੁਪਈਆਂ ਦੇ ਵੇਚ ਦੂਗੀ ਫੇਰ ਕੁਛ ਖਾਣਗੇ।
ਪੁੱਤ ਕਿਤੇ ਕਿਤੇ ਤਰਸ ਕਰੇਂਗੀ, ਅੱਜ ਇਹ ਤੇ ਕਰੇਂਗੀ, ਕੱਲ ਨੂੰ ਕੋਈ ਹੋਰ ਆਜੂ। ਤਰਸ ਨਾ ਕਿਸੇ ਤੇ ਕਰੇ। ਅੱਜ ਕੱਲ ਤਾਂ ਕਹਿੰਦੇ ਪਾਪ ਫਲਦਾ, ਪੁੰਨ ਫਲਦਾ ਹੀ ਨਹੀਂਗਾ। ਮੈਂ ਬਥੇਰਾ ਪੁੰਨ ਕੀਤਾ, ਇੱਕ ਨੀ ਨੇੜੇ ਲੱਗਿਆ।
ਹੂੰ
ਠੀਕ ਆ।
ਨਹੀਂ ਸਹੀ ਗੱਲ ਹੈ ਚਾਚੀ, ਉਹ ਤਾਂ ਤੇਰੇ ਕਣੀ ਦੇਖ ਕੇ ਤਾਂ ਐਂ ਲੱਗਦਾ ਵੀ ਪੁੰਨ ਕਰਨ ਦਾ ਜੈ ਖਾਣੇ ਦਾ ਕੋਈ ਫਾਇਦਾ ਹੀ ਨਹੀਂ ਹੈਗਾ।
ਹੂੰ ਨਾ ਨਾ ਪੁੱਤ।
ਹੈ ਫੇਰ ਉਹੀ ਗੱਲ ਮੇਰੀ ਮਾਂ ਕਹਿ ਦਿੰਦੀ ਹੈ ਵੀ ਕਿਸੇ ਨੇ ਦਿੱਤਾ ਲਿਆ ਤਾਂ ਭਾਈ ਫਲਦਾ ਹੈ, ਦਿਆ ਕਰੋ।
ਹਾਂ
ਕੀ ਕਰੀਏ ਫਿਰ ਹੁਣ?
ਨਹੀਂ ਕਾਹਨੂੰ ਪੁੱਤ ਫਲਦਾ, ਮੈਂ ਤੈਨੂੰ ਐਂ ਕਹਿੰਦੀ ਸੀ ਇੱਕ ਖੰਡ ਦੀ ਕੌਲੀ ਦੇ ਦੇ, ਸਾਡੇ ਅੱਜ ਮੁੱਕੀ ਪਈ ਆ, ਫਿਰ ਲਿਆਵਾਂਗੇ ਫੜਾ ਜੂਗੀ।
ਹੂੰ ਨੀ ਚਾਚੀ ਤੈਂ ਤਾਂ ਨਹੀਂ ਕਿਤੇ ਉਹਦੇ ਵਾਲਾ ਕੰਮ ਸ਼ੁਰੂ ਕਰ ਲਿਆ, ਖੰਡ ਇਕੱਠੀ ਕਰ ਕਰ ਵੇਚਦੀ ਹੋਵੇਂ?
ਨਹੀਂ ਮੈਂ ਮਰ ਜਾਣ ਪੁੱਤਿਆਂ ਦੀਏ, ਮੈਂ ਕਿੱਦੇ ਲੈ ਕੇ ਗਈਆਂ ਤੁਹਾਡੇ ਖੰਡ?
ਹੂੰ ਨੀ ਊਂ ਗੱਲ ਕਰਦੀ ਆ ਮੈਂ ਤਾਂ। ਪਹਿਲੀ ਗੱਲ ਤਾਂ ਅਸੀਂ ਖੰਡ ਨਹੀਂ ਵਰਤਦੇ ਹੈਗੇ ਚਾਚੀ, ਅਸੀਂ ਨਹੀਂ ਚਾਹ ਪੀਂਦੇ, ਸਾਡੇ ਗੁੜ ਹੈ ਜਾਂ ਹੈਗੀ ਹੈ ਸ਼ੱਕਰ। ਮੇਰੀ ਗੱਲ ਸੁਣ ਲੈ, ਨਾ ਤਾਂ ਮੇਰੀ ਸੱਸ ਨੂੰ ਪਤਾ ਲੱਗੇ ਨਾ ਮੇਰੇ ਘਰ ਵਾਲੇ ਨੂੰ, ਜਠਾਣੀ ਮੇਰੀ ਪੇਕੇ ਜਾ ਰਹੀ ਹੈ ਕੱਲ ਦੀ, ਹੁਣ ਤਾਂ ਚੱਲ ਕਿਹਨੇ ਪਤਾ ਲਾਉਣਾ ਹੈ। ਪਤਾ ਨਾ ਲੱਗੇ ਕਿਸੇ ਨੂੰ। ਜੇ ਪ੍ਰੀਤ ਨੂੰ ਪਤਾ ਲੱਗ ਗਿਆ, ਮੈਨੂੰ ਉਹਦੀ ਕਹਿ ਦੂਗੀ ਵੀ ਤੂੰ ਚਾਚੀ ਦੀਆਂ ਤਾਂ ਕੌਲੀਆਂ ਪਰ ਪਰ ਤੋਰਦੀ ਐ, ਮੈਨੂੰ ਜਵਾਬ ਦੇਣੀ ਐ।
ਤੂੰ ਐ ਕਰ, ਸ਼ੱਕਰ ਆ ਤਾਂ ਲਫਾਫੇ 'ਚ ਬੋਝ ਕੇ ਦੇਣੇ ਪਾ ਕੇ ਦੇ ਦੇ, ਮੈਂ ਜੇ ਲੁਕੋ ਕੇ ਲੈ ਜੂੰਗੀ। ਰਹੀ ਗੱਲ।
ਪਰ ਇੱਕ ਗੱਲ ਦੀ ਜ਼ੁਬਾਨ ਕਰਕੇ ਜਾ ਚਾਚੀ ਵੀ ਇਹ ਤੂੰ ਤੈਨੂੰ ਸ਼ੱਕਰ ਅੱਜ ਪਹਿਲੀ ਵਾਰ ਤੇ ਆਖਰੀ ਵਾਰ ਮਿਲੂਗੀ, ਮੁੜ ਕੇ ਸਾਡੇ ਮੰਗਣ ਨਾ ਜੀ ਬਸ।
ਹਾਂ ਨਹੀਂ ਮੇਰੀ ਗੱਲ ਸੁਣ ਲੈ, ਮੈਂ ਦੁਕਾਨ ਤੇ ਤਾਂ ਨਹੀਂ ਗਈ ਵੀ ਅਗਲਾ ਕਹਿੰਦਾ ਇੰਨੀ ਕੁ ਖੰਡ ਲੈਣ ਆ ਗਈ, ਕਿਉਂ ਅਸੀਂ ਬੋਰੀਆਂ ਇਕੱਠੀਆਂ ਲਿਆਉਂਦੇ ਆ ਭਾਈ ਖੰਡ ਦੀ ਤੇ ਸ਼ੱਕਰ ਦੀ।
ਫਿਰ ਬੋਰੀ ਕਿਉਂ ਨਹੀਂ ਲੈ ਕੇ ਆਏ ਚਾਚੀ? ਲੈ ਆਓ।
ਓਹੋ ਜਾਣ ਦੀ ਘੋਲ ਹੋ ਗਈ, ਖੇਤ ਗਏ ਹੋਏ ਨਾ ਮੁੰਡੇ, ਹੋਰ ਹੁਣ ਤਾਂ ਕਰਕੇ ਹੁਣ ਮੈਂ ਥੋੜੇ ਚੱਕ ਕੇ ਲਿਆਉਂਗੀ।
ਚੱਲ ਦਿੰਨੀ ਆ ਲਿਆ ਕੇ, ਦਿੰਨੀ ਆ ਦਿੰਨੀ ਆ।
ਦੇ ਦੇ। ਲੈ ਖੰਡ ਦੀ ਕੌਲੀ ਪਿੱਛੇ ਹੀ ਮੁੱਕਰ ਗਈ, ਇਹੇ ਜੀ ਮਾੜੀ ਨੀਤ ਤਨੀ ਕਹੇ ਜੀ ਆਗੀ। ਕਹਿੰਦੀ ਮੈਂ ਉਹਨੂੰ ਰੋਜ਼ ਦਿੰਨੀ ਆ, ਦਿੰਨੀ ਆ ਤੂੰ ਰੋਜ਼ ਉਹਨੂੰ। ਹੂੰ ਮੈਨੂੰ ਤਾਂ ਲੱਗਦਾ ਨਹੀਂ ਵੀ ਦਿੰਦੀ ਹੋਵੇਗੀ।
ਹੋਰ ਤਾਈ ਠੀਕ ਆ?
ਹਾਂ ਹਾਂ ਪੁੱਤ ਠੀਕ ਹੈ, ਜਿਉਂਦਾ ਰਹਿ।
ਕਿਵੇਂ ਮਿਲੇ ਜੀ ਅੰਦਰ ਜਾਈ ਹੈ?
ਹਾਂ ਪੁੱਤ ਜਾ ਆਈ, ਮੇਰਾ ਮਨ ਜਾ ਕਰਿਆ ਲੰਗੀ ਜਾਂਦੀ ਸੀ।
ਆ ਕੀ ਲਕੋਈ ਫਿਰਦੀ ਐ?
ਇਹ ਤਾਂ ਕੁਛ ਨੀ ਪੁੱਤ, ਸ਼ੱਕਰ ਸੀ ਮੁੱਕੀ ਪਈ ਸੀਗੀ, ਤੈਨੂੰ ਪਤਾ ਹੱਥ ਤੰਗ ਹੋ ਰਿਹਾਗਾ।
ਹੁਣ ਤਾਈ ਤੈਂ ਵੀ ਇਹੀ ਕੰਮ ਵੱਢ ਲਿਆ।
ਕਾਹਦਾ
ਉਹ ਇੱਕ ਸਾਡੀ ਗਮੰਡ ਦੂਜੀ ਆ ਪ੍ਰੀਤੋ, ਉਹ ਵੀ ਦੂਜੇ ਦਿਨ ਚੱਕੂ ਕੌਲਾ ਘਰੇ ਖੰਡ ਚੱਕੂ, ਕਦੇ ਚਾਹ ਪੱਤੀ ਮੁੱਕੀ, ਕਦੇ ਕੁਛ ਮੁੱਕ ਜਾਂਦਾ ਉਹਦਾ।
ਬੇ ਪੁੱਤ, ਆਹੇ ਜਿਹਾ ਨੂੰ ਵੜਨਾ ਨਾ ਦਿਆ ਕਰੋ ਘਰੇ। ਮੈਂ ਤਾਂ ਪੁੱਤ ਅੱਜ ਆਈ ਆਂ, ਪਤਾ ਕੀ ਸੀ, ਉਹ ਮੁੰਡਾ ਸ਼ਰਾਬ ਨਾਲ ਡੱਕ ਲੈਂਦਾ, ਬਿਮਾਰੀ ਪੈਣਾ ਹਨਾ, ਤੇਰਾ ਤਾਇਆ ਵਿਚਾਰਾ ਖੇਤ ਹੁੰਦਾ, ਕੀ ਕਰਾਂ, ਪੈਸਾ ਹੈ ਨਹੀਂ ਸੀ ਘਰੇ। ਉਹ ਕਹਿੰਦਾ ਮਾੜ ਤੇ ਕਹਿੰਦੇ ਫੜ ਕੇ ਲਿਆਉਂਗਾ, ਫਿਰ ਫਿਰ ਲਿਆਉਂਗਾ, ਇਹਨੇ ਦਾ ਰਿਸ਼ਤੇਦਾਰੀ ਲੈ ਲੈ, ਤਾਂ ਮੈਂ ਸ਼ੱਕਰ ਦੀ ਕੌਲੀ ਲੈ ਕੇ ਜਾਂਦੀ ਹਾਂ, ਦੇ ਜੂੰਗੀ ਪੁੱਤ ਫਿਰ।
ਤਾਈ ਊਂ ਤਾਂ ਬਹਾਨਾ ਵਧੀਆ ਚਲੇ ਹਨਾ। ਸਾਡੇ ਪ੍ਰੀਤੋ ਵੀ ਆਉਂਦੀ ਹੁੰਦੀ ਐ, ਉਹ ਵੀ ਕਹਿੰਦੀ ਆ ਮੇਰਾ ਘਰ ਵਾਲਾ ਭਾਈ ਕੰਮ ਨਹੀਂ ਕਰਦਾ, ਸਾਡੇ ਪੈਸੇ ਨਹੀਂ ਹੈਗੇ, ਅੱਜ ਦਾਲ ਮੁੱਕ ਗਈ, ਅੱਜ ਚੀਨੀ ਚਾਹੀਦੀ, ਅੱਜ ਸ਼ੱਕਰ, ਅੱਜ ਕਦੇ ਕੁਛ ਕਦੇ ਕੁਛ।
ਹਾਂ ਬੇ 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 ਪੁੱਤ, ਉਹ ਤਾਂ ਕਹਿੰਦੇ ਵੇਚਦੀ ਐ, ਇਕੱਠੀ ਕਰਕੇ।
ਉਹੀ ਹਾਂ ਪਤਾ ਪਤਾ ਨਹੀਂ ਤਾਈ ਵੇਚਦੇ ਆ ਕਿ ਨਾ ਵੇਚਦੇ ਆ, ਮੈਨੂੰ ਤਾਂ ਤੇਰੀ ਸਮਝ।
ਹੋਰ
ਤੂੰ ਚੰਗਾ ਭਲਾ ਉਹ ਕੰਮ ਕਾਰ ਕਰਦਾ, ਮਾੜਾ ਮੋਟਾ ਕੋਈ ਦਾਰੂ ਬੂਟੀ ਪੀਂਦਾ ਹੋਊਗਾ, ਰੋਜ਼ ਤਾਂ ਕੰਮ ਤੇ ਜਾਂਦਾ ਉਹ, ਇੰਨੇ ਪੈਸੇ ਨੇ ਲੋਕਾਂ ਤੋਂ ਗੱਲਾਂ ਸੁਣਦਾ ਮੈਂ।
ਬੇ ਗੱਲ ਸੁਣ ਪੁੱਤ, ਤੂੰ ਮੈਨੂੰ ਮਿਹਣੇ ਜੇ ਦੇਈ ਜਾਨਾ ਗਾ, ਬੇਸ਼ੱਕ ਆਪਦੇ ਸ਼ੱਕਰ ਦੀ ਕੌਲੀ ਲੈ ਲੈ ਜਾ ਵਾਪਸ, ਮੈਂ ਅਸੀਂ ਤਾਂ ਹੀ ਸਾਰ ਲਾਂਗੇ।
ਹਾਂ। ਨਾ ਨਾ ਤਾਈ, ਹੁਣ ਚੱਲ ਜੇ ਤੇ ਲਈ ਲਈ, ਹੁਣ ਮੈਂ ਵਾਪਸ ਥੋੜੀ ਲੈ ਕੇ ਜਾਊਂਗਾ। ਗੱਲ ਤਾਂ ਗੱਲ ਤਾਂ
ਤੇ ਹੋਰ ਸੌ ਗੱਲਾਂ ਤਾਂ ਘਰੇ ਉਹਨੇ ਸੁਣਾਈਆਂ ਨੇ, ਸੌ ਤੂੰ ਸੁਣਾਈ ਜਾਂਦਾ।
ਉਹ ਤਾਈ ਮੈਂ ਤਾਂ ਇਹ ਗੱਲ ਕਰਦਾ ਵੀ ਲੋਕ ਨਾ ਆਪਦੇ ਪੈਸੇ ਲਾਉਣ ਦੇ ਮਾਰੇ ਲੋਕਾਂ ਕਹਿੰਦੀ ਚੱਕ ਕੇ ਠੂਠਾ ਤੁਰ ਪੈਂਦੇ ਨੇ।
ਨਹੀਂ ਪੁੱਤ, ਤੇਰੀ ਮਰਜ਼ੀ ਲਿਜਾਣੀ ਤਾਂ ਲੈ ਜਾਊਂ ਤੇ ਦੇਖ ਲੈ ਫਿਰ।
ਹਾਂ। ਉਹ ਨਾ ਨਾ ਤਾਈ, ਐਡੀ ਵੀ ਕੋਈ ਗੱਲ ਨਹੀਂ ਹੈਗੀ। ਸ਼ੱਕਰ ਹੁਣ ਤੂੰ ਲਈ ਗਈ ਤਾਂ ਲਈ ਜਾ, ਹੁਣ ਵਾਪਸ ਲੈਂਦਾ ਥੋੜੀ ਚੰਗਾ ਲੱਗਦਾ ਮੈਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਉਹ ਤਾਂ ਮੈਂ ਤੇਰੇ ਨਾਲ ਸੁਭਾਅ ਕੀ ਗੱਲ ਕਰਦਾ ਵੀ ਅੱਜ ਕੱਲ੍ਹ ਲੋਕਾਂ ਨੇ ਨਾ ਮੰਗਣ ਦਾ ਇਹ ਨਵਾਂ ਤਰੀਕਾ ਲੱਭ ਰੱਖਿਆ।
ਮੈਨੂੰ ਤਾਂ ਆਦਤ ਨਹੀਂ ਪੁੱਤ ਚੀਜ਼ ਮੰਗਣ ਦੀ। ਇਹ ਤਾਂ ਨਾ ਪਹਿਲਾ ਦਿਨ ਸੀ ਜਿਹੜੀ ਮੈਂ ਤੁਹਾਡੇ ਘਰੇ ਆ ਗਈ। ਮੈਂ ਤਾਂ ਲੋਕਾਂ ਨੂੰ ਕਿਲੋ ਕਿਲੋ ਉਹੀ ਦੇ ਦਿੰਨੀ ਹੈਗੀ ਵੀ ਲੈ ਭਾਈ ਜੋ ਕਿ ਮੰਗਣਾ ਜਦਾ ਮੈਂ ਕਹਿੰਦੀ ਹਾਂ ਚੱਲ ਬੋਰੀ ਚੋਂ ਪਾ ਦਿੰਨੀ ਆ ਕੌਲਾ ਭਰ ਕੇ, ਕਿਲੋ ਪੱਕੀ ਪਾ ਦਿੰਨੀ ਆ ਵੀ ਚੱਲ ਚਾਰ ਦਿਨ ਟੱਪਣਗੇ ਤਾਂ ਹੈਗੇ ਅਗਲੇ ਦੇ। ਤਾਂ ਕਹਿੰਦੀ ਸੀ ਪੁੱਤ। ਅਹ ਚੱਲ ਚੰਗਾ, ਚੱਲੀ ਆ ਮੈਂ ਤਾਂ, ਹੈਨਾ।
ਨਾ ਨਾ ਤਾਈ, ਇੱਕ ਐਂ ਕਹਿੰਦਾ ਸੀ ਮੈਂ, ਚੱਲ ਜਦੋਂ ਦੇਣ ਆਏਗੀ ਨਾ ਵਾਪਸ, ਕਿਲੋ ਕੁ ਸ਼ੱਕਰ ਸਾਨੂੰ ਦੇ ਜੀ, ਕਿਉਂਕਿ ਸਾਡਾ ਵੀ ਦੁਕਾਨ ਵਾਲੇ ਕਹਿੰਦੀ ਖਾਸਾ ਹਿਸਾਬ ਕਿਤਾਬ ਹੋਇਆ ਪਿਆ, ਗਾਹਾਂ ਨੂੰ ਸਾਨੂੰ ਵੀ ਉਹਨੇ ਸੌਦਾ ਉਧਾਰ ਨਹੀਂ ਦੇਣਾ।
ਹਾਂ ਹਾਂ ਹਾਂ,
ਆ ਜਦੋਂ ਕਣਕ ਵੱਢਾਂਗੇ ਫੇਰ ਚਾਰ ਪੈਸੇ ਜਿਹੜੇ ਚੜ੍ਹਨੇ ਉਤਾਰਾਂਗੇ, ਉਹਨਾਂ ਚਿਰ ਤਾਂ ਸਾਨੂੰ ਵੀ ਸ਼ੱਕਰ ਦੀ ਲੋੜ ਪਊ ਨਾ। ਕਿਲੋ ਕੁ ਸ਼ੱਕਰ ਦੇ ਜੀ ਮੈਂ ਜਦੋਂ ਲੈ ਕੇ ਆਵਾਂਗੇ।
ਲੈ ਕਿਲੋ ਕਿਉਂ ਪੁੱਤ, ਤੁਹਾਨੂੰ ਦੋ ਪਸੇਰੀਆਂ ਦੇ ਜੂਗੀ ਹਨਾ, ਪਸੇਰੀ ਮੈਨੂੰ ਦੇ ਦੋ ਹੁਣ ਧਾਰੀ, ਮੈਂ ਤੁਹਾਨੂੰ ਦੋ ਦੇ ਦੂੰਗੀ।
ਹਾਂ ਹਾਂ, ਪਰ ਤਾਈ ਇੰਦਾ ਕਹਿਣਾ ਥੋੜੀ ਆ ਨਾ ਘਰੇ, ਚੱਕਰ ਤਾਂ ਉਹੀ ਪੈਂਦੀ ਆ।
ਅੱਛਾ ਚੱਲ ਹੁਣ ਤਾਂ ਤੇਰੀ ਮਰਜ਼ੀ ਆ ਪੁੱਤ, ਦੇਖ ਲੈ ਰੱਖਣੀ ਆ ਤਾਂ ਰੱਖ ਲੈ।
ਆਹੋ। ਨਾ ਨਾ ਤਾਈ, ਹੁਣ ਤਾਂ ਬੇਸ਼ੱਕ ਤੂੰ ਲੈ ਜਾ, ਐਡੀ ਕੋਈ ਚੱਕਰ ਦੀ ਗੱਲ ਨਹੀਂ ਹੈਗੀ।
ਚੱਲ ਚੰਗਾ, ਚੱਲ ਚੰਗਾ ਪੁੱਤ, ਚੰਗਾ ਚੰਗਾ।
ਚੰਗਾ ਤਾਈ ਚੰਗਾ। ਲੈ ਦੇਖ ਲੈ ਬੁੜੀ ਜੀ ਓਏ, ਬੜੇ ਖੇਖਣ ਕਰਦੀ ਐ, ਨਾਲ ਤਾਂ ਐਂ ਜੇ ਕਰਦੀ ਫਿਰ ਲੁਕੋ ਲੈਂਦੀ ਸੀਗੀ। ਕਮਾਲ ਐ ਤਾਈ, ਮੈਨੂੰ ਪਤੀ ਐ ਕਿਹੜਾ ਤੂੰ ਸ਼ੱਕਰ ਮੋੜ ਕੇ ਜਾਏਂਗੀ। ਆ ਜਿਹੜੀ ਕੌਲੀ ਬਾਟੀ ਜੇ ਸਾਡੀ ਹੋਈ ਨਾ, ਬਸ ਇਹੀ ਮੋੜ ਜੀ, ਇਹੀ ਬਹੁਤ ਐ। ਇਹਨਾਂ ਨੂੰ ਕਸਾਂ ਮਾੜਾ ਜਾ ਕੇ, ਰੋਜ਼ ਦੇ ਦਿੰਦੇ ਨੇ ਕਦੇ ਕਿਸੇ ਨੂੰ ਕਦੇ ਕਿਸੇ ਨੂੰ।
ਕੁੜੇ ਪੁੱਤ ਉਰੇ ਆ, ਆ ਡੰਗਰ ਚ ਬੰਨ ਤੇ ਪਤਾ ਨੀਰਾ ਤੇ ਹੁਣ ਕੀ ਕਰਦੀ ਸੀ ਤੂੰ?
ਹਾਂ ਮੰਮੀ। ਬੰਨ ਤੇ। ਹਾਂ ਪਤਾ। ਆਹ ਕੱਖ ਹੋ ਰਿਹਾ ਸੀ, ਦੇਖਦੀ ਆ ਮੈਂ ਉਹ ਕਰ ਦਿੰਨੀ ਆ ਇਹਨੂੰ ਸਾਫ਼ ਸਫਾਈ।
ਮੇਰੀ ਗੱਲ ਸੁਣ, ਮੈਂ ਸ਼ੱਕਰ ਦੀ ਕੌਲੀ ਲਿਆਂਦੀ ਉਹਨਾਂ ਦੇ ਤੇ ਚਾਹ ਬਣਾ ਲਈ।
ਹੂੰ। ਲਿਆਂਦੀ?
ਆਹੋ ਲਿਆਂਦੀ।
ਅੱਛਾ।
ਹਾਂ ਚਾਹ ਬਣਾ ਲੈ ਚੱਲ ਕੇ, ਚੰਗਾ।
ਚੰਗਾ, ਚਾਹ ਬਣਾਉਣੀ ਆ ਫਿਰ ਮੈਂ। ਹਾਂ, ਤੂੰ ਕਿੱਧਰ ਜਾਂਦੀ ਆ ਹੁਣ?
ਨਹੀਂ ਮੈਂ ਮਾੜਾ ਜਿਹਾ ਜਾ ਕੇ ਆਉਂਦੀ ਉਹਨਾਂ ਦੇ ਚੀਤੋ ਕੇ।
ਤੂੰ ਐਂ ਫਿਰਦੀ ਰਹਿੰਦੀ ਆ, ਕਦੇ ਇੱਧਰ ਭਾਗੀ ਕਦੇ ਇੱਧਰ ਭਾਗੀ, ਘਰੇ ਟਿਕਦੀ ਨੀ ਤੂੰ।
ਨਹੀਂ ਮੇਰੀ ਗੱਲ ਸੁਣੋ, ਬਿਮਾਰ ਹੋ ਰਿਹਾ ਚਿੰਤੋ।
ਸ਼ੱਕਰ ਕਿੰਨੀ ਕੁ ਦਿੱਤੀ ਇਹਨੇ ਦੱਸ ਦੇ।
ਕੌਲੀ ਦਿੱਤੀ ਆ ਮਸਾਂ ਮਰ ਮਰਾ ਕੇ, ਉਹ ਮੁੰਡਾ ਜਾ ਉਦੋਂ ਬਿਲਕੇ ਨੂੰ ਉਦੋਂ ਚੰਦਰੀ
ਬਸ। ਉਹਦੇ ਨਾਲ ਕੀ ਹੋਊਗਾ ਮੰਮੀ, ਸ਼ੱਕਰ ਇੰਨੀ ਕੁ ਨਾਲ?
ਕਹਿੰਦੀ ਸਾਡੇ ਤੱਕ।
ਚੱਲ ਮੈਂ ਕਰਦੀ ਆ, ਪ੍ਰੀਤੋ ਕੋਲ ਜਾ ਕੇ ਆਉਂਗੀ।
ਪ੍ਰੀਤੋ ਪ੍ਰੀਤੋ ਕੋਲ ਜਾ ਕੇ ਆਵਾਂਗੇ।
ਚੰਗਾ।
ਨਹੀਂ ਪ੍ਰੀਤੋ ਤਾਂ ਆਪ ਕਹਿੰਦੀ ਇੰਨੇ ਮੰਗਦੀ ਫਿਰਦੀ ਆ, ਉਹ ਇਕੱਠੀ ਕਰਦੀ।
ਹੋਰ ਉਹ ਤੋਂ ਲਿਆਉਂ ਥੋੜੀ ਜੀ। ਨਹੀਂ ਮੈਨੂੰ ਤਾਂ ਦਈ ਦਊਗੀ, ਮੇਰੀ ਤਾਂ ਸਹੇਲੀ ਆ ਉਹ।
ਚੱਲ ਚੰਗਾ ਤੂੰ ਜਾ ਆਈ।
ਚੰਗਾ।
ਚੰਗਾ ਚੰਗਾ, ਮਾਰ ਲਈ ਚੰਗਾ।
ਛੇਤੀ ਆ ਜੀ। ਚੰਗਾ।